ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਹਰਮਨ ਪਿਆਰੇ ਚੈਨਲ Gyanm Punjab ਦੇ ਉੱਤੇ। ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਮਨਿੰਦਰ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 2025 ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ। ਬਹੁਤ ਸਾਰੇ ਜ਼ਿਲ੍ਹੇ ਜਿਹੜੇ ਹੈਗੇ ਆ ਉਹ ਹੜ੍ਹਾਂ ਦੀ ਮਾਰ ਤੇ ਝੱਲ ਰਹੇ ਹੈਗੇ ਆ। ਜਿਵੇਂ ਕਿ ਜੇ ਆਪਾਂ ਗੱਲ ਕਰੀਏ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ ਹੋ ਗਿਆ, ਤਰਨਤਾਰਨ ਹੋ ਗਿਆ, ਤਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈਗਾ ਤੇ ਲੋਕਾਂ ਦੀ ਜ਼ਿੰਦਗੀ ਜਿਹੜੀ ਹੈਗੀ ਆ ਬਹੁਤ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਈ ਹੈ। ਅਤੇ ਜੇ ਅਸੀਂ ਆਮ ਜ਼ਿੰਦਗੀ ਦੀ ਗੱਲ ਕਰੀਏ, ਉਹਦੇ ਵਿੱਚ ਤਾਂ ਚਲੋ ਔਖਾ ਹੋਇਆ ਹੀ ਹੈ ਤੇ ਇਹਦੇ ਨਾਲ ਹੀ ਵਿਦਿਆਰਥੀਆਂ ਦਾ ਜਿਹੜਾ ਹੈਗਾ ਆ ਜੀਵਨ, ਉਹ ਵੀ ਬਹੁਤ ਔਖਾ ਹੋਇਆ ਹੈਗਾ। ਕਿੱਥੇ ਉਹ ਪੇਪਰਾਂ ਦੀ ਤਿਆਰੀ ਕਰ ਰਹੇ ਸੀਗੇ ਤੇ ਹੁਣ ਉਹਨਾਂ ਨੂੰ ਇੱਕ ਨਵੀਂ ਮੁਸੀਬਤ ਦੇ ਨਾਲ ਜਿਹੜਾ ਹੈਗਾ ਜੂਝਣਾ ਪੈ ਰਿਹਾ ਹੈਗਾ। ਤਾਂ ਦੋਸਤੋ, ਇਸੇ ਕਰਕੇ Gyanm ਇੰਸਟੀਚਿਊਟ ਤੁਹਾਡੇ ਵਾਸਤੇ ਲੈ ਕੇ ਆਇਆ ਹੈ ਇੱਕ Free Foundation Course। ਇਹ ਇੱਕ ਉਪਰਾਲਾ ਹੈ Gyanm ਇੰਸਟੀਚਿਊਟ ਦਾ, ਤਾਂ ਕਿ ਜਿਹੜੇ ਸਾਡੇ ਪੰਜਾਬ ਦੇ ਵਿਦਿਆਰਥੀ ਹੈਗੇ, ਜਿਹੜੇ ਇਸ ਵੇਲੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹੈਗੇ ਆ ਜਾਂ ਉਹਨਾਂ ਏਰੀਆ ਦੇ ਵਿੱਚ ਰਹਿ ਰਹੇ ਹੈਗੇ ਜਿੱਥੇ ਕਿ ਹੜ੍ਹ ਬਹੁਤ ਜ਼ਿਆਦਾ ਆਏ ਹੈਗੇ ਆ, ਤਾਂ ਉਹਨਾਂ ਵਾਸਤੇ ਅਸੀਂ ਇਹ ਕੋਰਸ ਜਿਹੜਾ ਹੈਗਾ ਉਹ ਬਿਲਕੁਲ ਫ੍ਰੀ ਲੈ ਕੇ ਆਏ ਹੈਗੇ ਆ। ਤੇ ਅੱਜ ਆਪਾਂ ਇਸ ਕੋਰਸ ਦੇ ਬਾਰੇ ਗੱਲ ਕਰਾਂਗੇ। ਤੇ ਦੋਸਤੋ, ਜੇ ਤੁਸੀਂ ਪੰਜਾਬ ਸਰਕਾਰ ਦੇ ਜਿਹੜੇ ਕੰਪੀਟੀਸ਼ਨ ਐਗਜ਼ਾਮ ਹੈਗੇ ਆ, ਸਰਕਾਰੀ ਨੌਕਰੀ ਵਾਸਤੇ ਜੇ ਤੁਸੀਂ ਤਿਆਰੀ ਕਰ ਰਹੇ ਹੋ, ਠੀਕ ਹੈ, ਖਾਸ ਕਰਕੇ PSSSB ਦੀ, ਤਾਂ ਤੁਹਾਡੇ ਵਾਸਤੇ ਇਹ ਜਿਹੜਾ ਕੋਰਸ ਹੈਗਾ ਆ ਉਹ ਬਹੁਤ ਹੀ ਲਾਹੇਵੰਦ ਹੋਏਗਾ ਔਰ ਤੁਹਾਡੀ ਜਿਹੜੀ ਤਿਆਰੀ ਹੈਗੀ ਆ ਉਹਨੂੰ ਇੱਕ ਨਵੀਂ ਦਿਸ਼ਾ ਜ਼ਰੂਰ ਮਿਲੇਗੀ, ਠੀਕ ਹੈ। ਤਾਂ ਅਸੀਂ ਇਸ ਕੋਰਸ ਦੇ ਬਾਰੇ ਵਿੱਚ ਗੱਲ ਕਰਾਂਗੇ। ਦੋਸਤੋ, ਇਹ ਜਿਹੜਾ ਫਾਊਂਡੇਸ਼ਨ ਕੋਰਸ ਹੈ ਜੋ ਕਿ ਬਿਲਕੁਲ ਫ੍ਰੀ ਹੈ ਉਹਨਾਂ ਵਿਦਿਆਰਥੀਆਂ ਵਾਸਤੇ ਜੋ ਕਿ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਰਹਿ ਰਹੇ ਹਨ, ਠੀਕ ਹੈ। ਇਹ ਕੋਰਸ ਸਾਰੇ ਪੰਜਾਬ ਗਵਰਨਮੈਂਟ ਐਗਜ਼ਾਮ ਵਾਸਤੇ ਹੈ, ਖਾਸ ਕਰਕੇ PSSSB। ਔਰ ਇਹ ਬੱਚੇ ਜਿਹੜਾ ਕੋਰਸ ਹੈਗਾ ਆ ਇਹ ਸਟਾਰਟ ਹੋਏਗਾ ਜੀ 29 ਤਰੀਕ ਤੋਂ, ਠੀਕ ਹੈ, 29 ਤਰੀਕ ਤੋਂ, ਯਾਨੀ ਕਿ 29 ਸਤੰਬਰ ਤੋਂ ਜਿਹੜਾ ਹੈਗਾ ਆ ਇਹ ਕੋਰਸ ਸਟਾਰਟ ਹੋ ਜਾਏਗਾ। ਔਰ ਇਹ ਕੋਰਸ ਬੱਚੇ ਇੱਕ ਤਰ੍ਹਾਂ ਦਾ ਆਨਲਾਈਨ ਜਿਹੜਾ ਹੈਗਾ ਇਹ ਰਿਕਾਰਡਡ ਕੋਰਸ ਹੋਏਗਾ। ਹੁਣ ਇਹਦੇ ਵਿੱਚ ਕੀ ਹੈ ਜੀ, ਹਰ ਰੋਜ਼ 3 ਘੰਟੇ ਦੀ ਜਿਹੜੀ ਕਲਾਸ ਹੈਗੀ ਆ ਉਹ ਅਪਲੋਡ ਕੀਤੀ ਜਾਏਗੀ, ਯਾਨੀ ਕਿ ਤੁਹਾਨੂੰ ਪ੍ਰੋਵਾਈਡ ਕੀਤੀ ਜਾਏਗੀ ਜਸਟ ਲਾਈਵ ਸੈਸ਼ਨ ਦੀ ਤਰ੍ਹਾਂ, ਠੀਕ ਹੈ। ਔਰ ਇਹ ਵੈਸੇ ਰਿਕਾਰਡਡ ਕਲਾਸ ਹੋਏਗੀ, ਬਟ ਤੁਹਾਨੂੰ ਲਾਈਵ ਕਲਾਸ ਦੇ ਵਾਂਗੂ ਜਿਹੜੀ ਹੈਗੀ ਪ੍ਰੋਵਾਈਡ ਕੀਤੀ ਜਾਏਗੀ, ਡੇਲੀ 3 ਘੰਟੇ ਦੀ ਕਲਾਸ। ਔਰ ਇਹਦੇ ਨਾਲ ਨਾਲ PDF ਜਿਹੜੇ ਹੈਗੇ, notes, mock test series, weekly doubt session ਜਿਹੜੇ ਹੈਗੇ, ਸਾਰਾ ਕੁਝ ਇਹਦੇ ਵਿੱਚ ਇਨਕਲੂਡਡ ਹੋਏਗਾ, ਜਿਹਦੇ ਬਾਰੇ ਆਪਾਂ ਡਿਟੇਲ 'ਚ ਗੱਲ ਕਰਾਂਗੇ, ਠੀਕ ਹੈ। ਤਾਂ ਇਹ ਜਿਹੜਾ ਬੱਚੇ ਫਾਊਂਡੇਸ਼ਨ ਕੋਰਸ ਜੋ ਕਿ ਬਿਲਕੁਲ ਫ੍ਰੀ ਦੇ ਵਿੱਚ ਪ੍ਰੋਵਾਈਡ ਕੀਤਾ ਜਾਏਗਾ ਉਹਨਾਂ ਬੱਚਿਆਂ ਵਾਸਤੇ ਜਿਹੜੇ ਕਿ ਹੜ੍ਹ ਪੀੜਤ ਇਲਾਕਿਆਂ ਤੋਂ, ਠੀਕ ਹੈ, ਬਿਲੋਂਗ ਕਰਦੇ ਹੈਗੇ ਆ। ਹੁਣ ਇਹਦੇ ਵਾਸਤੇ ਕੀ ਇਹਦੇ ਵਿੱਚ ਕੋਰਸ 'ਚ ਰਹੇਗਾ ਬੱਚੇ? ਇੱਕ ਤਾਂ ਡੇਲੀ ਬੇਸਿਸ ਤੇ ਤੁਹਾਨੂੰ ਜਿਹੜਾ ਹੈਗਾ ਆ ਦੱਸਿਆ ਜਾਏਗਾ ਕਿ ਕਿਹੜੇ 3 ਘੰਟੇ ਦੇ ਵਿੱਚ ਅਸੀਂ ਜਿਹੜੇ ਹੈਗੇ ਆ ਉਹ ਤੁਹਾਡੀਆਂ ਕਲਾਸਿਸ ਹੋਣਗੀਆਂ, ਔਰ ਉਦੋਂ ਡੇਲੀ ਬੇਸਿਸ ਤੇ ਕਲਾਸ ਜਿਹੜੀ ਹੈਗੀ ਤੁਹਾਨੂੰ ਪੋਰਟਲ ਦੇ ਉੱਤੇ ਮੌਜੂਦ ਮਿਲ ਜਾਇਆ ਕਰੇਗੀ, ਅਪਲੋਡ ਹੋ ਜਾਇਆ ਕਰੇਗੀ। ਤੁਸੀਂ ਉਹ ਡੇਲੀ ਬੇਸਿਸ ਤੇ ਸੈਸ਼ਨ ਜਿਹੜਾ ਹੈਗਾ ਅਟੈਂਡ ਕਰ ਲੈਣਾ ਹੈਗਾ ਆ। ਉਸ ਤੋਂ ਬਾਅਦ ਇਹਦੇ ਨਾਲ ਜੋ ਵੀ ਤੁਸੀਂ ਟੌਪਿਕ ਡੇਲੀ ਬੇਸਿਸ ਤੇ ਉਸ ਲੈਕਚਰ 'ਚ ਪੜ੍ਹਦੇ ਹੋ, ਉਹਨੂੰ PDF farm ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਪ੍ਰੋਵਾਈਡ ਕੀਤਾ ਜਾਏਗਾ, ਤਾਂ ਕਿ ਜੋ ਵੀ ਤੁਸੀਂ ਉਹ ਕਲਾਸ ਦੇ ਵਿੱਚ ਪੜ੍ਹਿਆ ਹੈਗਾ ਆ, ਉਹ ਨੋਟਸ ਦੀ ਫਾਰਮ ਦੇ ਵਿੱਚ ਤੁਹਾਡੇ ਕੋਲ ਅਵੇਲੇਬਲ ਹੋਣਾ ਚਾਹੀਦਾ, ਤਾਂ ਕਿ ਜਦੋਂ ਤੁਸੀਂ ਦੁਬਾਰਾ ਉਹਨੂੰ ਪੜ੍ਹਨਾ ਆ ਜਾਂ, ਠੀਕ ਹੈ, ਜਾਂ ਦੁਬਾਰਾ ਤੁਸੀਂ ਉਹਨੂੰ ਦੇਖਣਾ ਚਾਹੁੰਦੇ ਹੋ ਤਾਂ ਉਹ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤਾਂ ਇਹ PDF ਦੇ ਵਿੱਚ ਨੋਟਸ ਤੁਹਾਨੂੰ ਜਿਹੜੇ ਹੈਗੇ ਨਾਲ ਦੀ ਨਾਲ ਮਿਲ ਜਾਣਗੇ। ਇਸ ਤੋਂ ਇਲਾਵਾ ਬੱਚੇ, ਇਹਦੇ ਨਾਲ 10 ਟੈਸਟ ਦੀ ਇੱਕ ਮੌਕ ਟੈਸਟ ਸੀਰੀਜ਼ ਜਿਹੜੀ ਹੈਗੀ ਉਹ ਪ੍ਰੋਵਾਈਡ ਕੀਤੀ ਜਾਏਗੀ, ਠੀਕ ਹੈ, ਜਿਹਦੇ ਵਿੱਚ ਤੁਹਾਨੂੰ 10 ਟੈਸਟ ਮਿਲਣਗੇ, ਠੀਕ ਹੈ। ਔਰ ਉਹਦੇ ਨਾਲ ਤੁਹਾਡੀ ਇੱਕ ਜਨਰਲ, ਇੱਕ ਤਾਂ ਤੁਸੀਂ ਆਪਣੇ ਆਪ ਸੈਲਫ ਟੈਸਟ ਵੀ ਕਰ ਸਕਦੇ ਹੋ ਕਿ ਵੀ ਜਿਹੜੀ ਤੁਹਾਡੀ ਤਿਆਰੀ ਹੈਗੀ ਉਹ ਕਿੱਥੇ ਤੱਕ ਪਹੁੰਚੀ ਹੈਗੀ ਆ, ਕਿ ਜੋ ਵੀ ਤੁਸੀਂ ਪੜ੍ਹਦੇ ਪਏ ਹੈਗੇ ਕਿ ਤੁਹਾਨੂੰ ਸਮਝ ਲੱਗ ਰਿਹਾ ਹੈਗਾ, ਉਹ ਚੀਜ਼ ਸਾਰੀ ਤੁਹਾਨੂੰ ਇਸ ਮੌਕ ਟੈਸਟ ਸੀਰੀਜ਼ ਤੋਂ ਜਿਹੜੀ ਉਹ ਪੱਕੀ ਹੋ ਜਾਏਗੀ। ਦੂਜੀ ਗੱਲ ਹੈਗੀ ਬੱਚੇ, ਇਹ 'ਚ ਨਾ ਵੀਕਲੀ ਡਾਊਟ ਸੈਸ਼ਨ ਹੋਣਗੇ। ਹੁਣ ਬਈ ਆਬਵੀਅਸ ਜਿਹੀ ਗੱਲ ਹੈਗੀ ਹੈ ਬਈ ਜੇ ਤੁਸੀਂ ਪੜ੍ਹਾਈ ਕਰ ਰਹੇ ਹੋ, ਤੁਸੀਂ ਕਲਾਸਿਸ ਦੇਖ ਰਹੇ ਹੋ, ਤਾਂ ਤੁਹਾਡੇ ਡਾਊਟ ਵੀ ਹੋਣਗੇ। ਉਹ ਡਾਊਟ ਜਿਹੜੇ ਹੈਗੇ ਆ ਤੁਸੀਂ ਵੀਕਲੀ ਸੈਸ਼ਨ ਦੇ ਵਿੱਚ ਵੀ ਆਪਣੇ ਕੰਸਰਨ ਟੀਚਰ ਤੋਂ ਜਿਹੜੇ ਹੈਗੇ ਪੁੱਛ ਸਕਦੇ ਹੋ। ਤੋਂ ਵੀਕਲੀ ਬੇਸਿਸ ਦੇ ਉੱਤੇ ਜਦੋਂ ਟੀਚਰ ਦੇ ਨਾਲ ਤੁਹਾਡਾ ਸੈਸ਼ਨ ਕਰਵਾਇਆ ਜਾਏਗਾ, ਤੁਸੀਂ ਉਹਦੇ ਵਿੱਚ ਜਿਹੜਾ ਹੈਗਾ ਆ ਆਪਣਾ ਜੋ ਵੀ ਡਾਊਟ ਹੈਗਾ ਆ ਪੁੱਛ ਸਕਦੇ ਹੋ ਤੇ ਤੁਹਾਨੂੰ ਬਿਲਕੁਲ ਕਲੀਅਰ ਹੋ ਜਾਏਗਾ, ਠੀਕ ਹੈ ਜੀ, ਕਿ ਉਹਦੇ ਵਿੱਚ ਕੀ ਕੀ ਆਪਾਂ ਕਰਨਾ ਹੈਗਾ ਆ, ਤਾਂ ਤੁਸੀਂ ਆਰਾਮ ਨਾਲ ਆਪਣੇ ਟੀਚਰ ਨੂੰ ਪੁੱਛ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਬੱਚੇ, ਜੇ ਆਪਾਂ ਗੱਲ ਕਰੀਏ ਸਬਜੈਕਟਸ ਦਾ ਸ਼ਡਿਊਲ, ਬੱਚੇ ਇਹ ਦਿਨ ਨੇ ਜਿਨ੍ਹਾਂ ਦੇ ਵਿੱਚ ਤੁਹਾਡਾ ਇੱਕ ਪਾਰਟਿਕੂਲਰ ਸਬਜੈਕਟ ਜਿਹੜਾ ਖਤਮ ਹੋਣਾ ਹੈਗਾ। ਤਾਂ ਮੈਥਸ ਦੇ ਇਹਦੇ ਵਿੱਚ 80 ਦਿਨ ਦੇ ਹੋਣਗੇ ਲੈਕਚਰ, ਠੀਕ ਹੈ ਜੀ। ਰੀਜ਼ਨਿੰਗ 22 ਦਿਨ ਚ ਖਤਮ ਕੀਤੀ ਜਾਏਗੀ। ਪੰਜਾਬੀ ਦੀ ਜੇ ਆਪਾਂ ਗੱਲ ਕਰੀਏ ਤਾਂ 14 ਦਿਨ ਦੇ ਵਿੱਚ ਜਿਹੜਾ ਹੈਗਾ ਸਾਰਾ ਇਹਦਾ ਸਿਲੇਬਸ ਕਵਰ ਕੀਤਾ ਜਾਏਗਾ ਔਰ ਪੰਜਾਬ ਜੀਕੇ ਦੇ 15 ਦਿਨ ਹੋਣਗੇ। ਪੋਲਿਟੀ ਜੋ ਹੈ 30 ਦਿਨ ਦੀ ਹੋਏਗੀ ਔਰ ਹਿਸਟਰੀ ਜਿਹੜੀ ਹੈਗੀ ਆ 60 ਦਿਨ ਦੀ ਹੋਏਗੀ। ਇਸੇ ਤਰੀਕੇ ਨਾਲ ਜੀਓਗ੍ਰਾਫੀ ਹੋ ਗਿਆ, ਸਾਇੰਸ ਹੋ ਗਿਆ ਤੇ ਕੰਪਿਊਟਰ ਦੇ ਵੀ 7-7 ਦਿਨ ਹੋਣਗੇ। ਇਸ ਤੋਂ ਇਲਾਵਾ ਇੱਕ ਇੰਗਲਿਸ਼ ਦਾ ਜਿਹੜਾ ਟੌਪਿਕ ਹੈ, ਸਬਜੈਕਟ ਹੈ, ਉਹਦੇ ਵਿੱਚ ਵੀ ਅਸੀਂ ਤਕਰੀਬਨ 20 ਦਿਨਾਂ ਦੇ ਵਿੱਚ ਜਿਹੜਾ ਹੈਗਾ ਇੰਗਲਿਸ਼ ਦਾ ਪਾਰਟ ਵੀ ਉਹ ਕਵਰ ਕੀਤਾ ਜਾਏਗਾ, ਠੀਕ ਹੈ। ਤੋਂ ਇਹ ਲਗਭਗ 3 ਜਿਹੜਾ ਹੈਗਾ ਆ ਮਹੀਨੇ ਦਾ ਜਿਹੜਾ ਹੈਗਾ ਕੋਰਸ ਹੋਏਗਾ ਔਰ ਇਹਦੇ ਵਿੱਚ ਸਾਰਾ ਸਿਲੇਬਸ ਜਿਹੜਾ ਹੈਗਾ, ਜਿਹੜਾ PSSSB ਦਾ ਇੱਕ ਬੇਸਿਕ ਸਿਲੇਬਸ ਹੈਗਾ ਆ, ਜਿਹੜਾ ਹਰ ਪੇਪਰ ਦੇ ਵਿੱਚ ਆਉਂਦਾ ਹੀ ਆਉਂਦਾ ਹੈਗਾ ਆ, ਉਹ ਤੁਹਾਡੇ ਵਿੱਚ ਸਾਰਾ ਕਵਰ ਹੋ ਜਾਏਗਾ ਔਰ ਉਹ ਵੀ ਬਿਲਕੁਲ ਫ੍ਰੀ, ਠੀਕ ਹੈ ਜੀ। ਔਰ ਇਸੇ ਕਰਕੇ ਇਹਨੂੰ ਆਪਾਂ Free Foundation Course ਨਾਮ ਦਿੱਤਾ ਹੈਗਾ ਆ, ਕਿਉਂਕਿ ਇਹ ਤੁਹਾਡਾ ਇੱਕ ਬੇਸ ਪ੍ਰੋਪਰ ਬਣਾ ਦੇਗਾ ਜਿਹਦੇ ਬੇਸਿਸ ਦੇ ਉੱਤੇ ਤੁਸੀਂ ਕੋਈ ਵੀ ਐਗਜ਼ਾਮ ਜਿਹੜਾ ਹੈਗਾ ਉਹ ਦੇ ਸਕਦੇ ਹੋ, ਠੀਕ ਹੈ। ਹਰ ਨੋਟਸ ਨੂੰ, ਹਰ ਟੌਪਿਕ ਨੂੰ ਤੁਸੀਂ ਚੰਗੇ ਤਰੀਕੇ ਨਾਲ ਜੇ ਪੜ੍ਹਦੇ ਹੋ ਤਾਂ ਤੁਹਾਡੀ ਜਿਹੜੀ ਕਲੈਰਿਟੀ ਹੈਗੀ ਆ ਕਨਸੈਪਟ ਨੂੰ ਲੈ ਕੇ, ਜਿਹੜੀ ਤੁਹਾਡੀ ਕਨਸੈਪਚੁਅਲ ਕਲੈਰਿਟੀ ਹੈਗੀ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਜਾਏਗੀ, ਠੀਕ ਹੈ। ਤੋ ਇਹ ਸਾਰੇ ਬੱਚੇ ਇਹ ਕੋਰਸ ਦੇ ਵਿੱਚ ਆਹ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਆਪਾਂ ਦੇਖਾਂਗੇ, ਠੀਕ ਹੈ। ਔਰ ਦੂਜੀ ਗੱਲ ਹੈ ਬੱਚੇ, ਇਹ ਜਿਹੜਾ ਕੋਰਸ ਹੈ, ਇੱਕ ਤਾਂ ਮੈਂ ਤੁਹਾਨੂੰ ਦੱਸ ਚੁੱਕਿਆ ਹੈਗਾ ਜੀ, ਬਿਲਕੁਲ ਫ੍ਰੀ ਹੈਗਾ ਆ, ਠੀਕ ਹੈ ਜੀ। ਇਹ ਜਿਹੜਾ ਕੋਰਸ ਹੈਗਾ ਆ ਬਿਲਕੁਲ ਫ੍ਰੀ ਹੈਗਾ ਆ ਔਰ ਕਿਹਨਾਂ ਬੱਚਿਆਂ ਲਈ ਫ੍ਰੀ ਹੈਗਾ? ਜਿਹੜੇ ਕਿ ਹੜ੍ਹ ਪੀੜਤ ਇਲਾਕਿਆਂ ਤੋਂ ਜਿਹੜੇ ਹੈਗੇ ਆ ਉਹ ਬਿਲੋਂਗ ਕਰਦੇ ਹੈਗੇ ਆ, ਠੀਕ ਹੈ। ਔਰ ਖਾਸ ਕਰਕੇ ਜਿਹੜੇ ਆਪਣੇ ਆ ਜ਼ਿਲ੍ਹੇ ਹੈਗੇ ਆ ਪਠਾਨਕੋਟ, ਗੁਰਦਾਸਪੁਰ, ਠੀਕ ਹੈ ਜੀ, ਨਾਲ ਦੀ ਨਾਲ ਅੰਮ੍ਰਿਤਸਰ, ਤਰਨਤਾਰਨ, ਇਧਰ ਮਾਨਸਾ ਸੰਗਰੂਰ ਸਾਈਡ ਹੋ ਗਿਆ ਜਾਂ ਫਾਜ਼ਿਲਕਾ ਸਾਈਡ, ਉਸ ਸਾਈਡ ਵੀ ਕੁਝ ਏਰੀਆ ਦੇ ਵਿੱਚ ਕਾਫੀ ਹੜ੍ਹ ਆਇਆ ਹੈਗਾ, ਠੀਕ ਹੈ। ਹੁਣ ਗੱਲ ਇਹ ਹੈਗੀ ਆ ਕਿ ਕਿਸ ਤਰੀਕੇ ਦੇ ਨਾਲ ਇਸ ਕੋਰਸ ਨੂੰ ਤੁਸੀਂ ਜੁਆਇਨ ਕਰ ਸਕਦੇ ਹੋ ਬੱਚੇ, ਉਹ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ ਕਿ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਹੈਗਾ ਸਾਨੂੰ ਕਾਲ ਕਰਨੀ ਹੈਗੀ ਆ ਜੀ। ਆਹ ਨੰਬਰ ਜਿਹੜੇ ਦਿੱਤੇ ਹੋਏ ਇਹਦੇ ਵਿੱਚ, ਆਹ ਦੇਖੋ, ਇੱਥੇ ਦੋ ਨੰਬਰ ਦਿੱਤੇ ਹੋਏ, ਤੁਸੀਂ ਇਹਨਾਂ ਤੇ ਕਾਲ ਕਰ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਕੀ ਕਰਨਾ ਹੈਗਾ ਬੱਚੇ, ਤੁਸੀਂ ਸਾਨੂੰ WhatsApp ਤੁਸੀਂ ਕਰਨਾ ਹੈਗਾ ਆ, ਉਹਦੇ ਵਿੱਚ ਤੁਸੀਂ ਆਪਣਾ ਈਮੇਲ ID, phone number ਵੀ ਸਾਡੇ ਕੋਲ ਪਹੁੰਚ ਜਾਣਾ ਚਾਹੀਦਾ, ਤੁਹਾਡਾ ਮੋਬਾਈਲ ਨੰਬਰ, ਠੀਕ ਹੈ। ਜਦੋਂ ਤੁਸੀਂ ਸਾਨੂੰ WhatsApp ਕਰੋਗੇ, ਮੋਬਾਈਲ ਨੰਬਰ ਆ ਜਾਏਗਾ। ਆਪਣਾ ਮੋਬਾਈਲ ਦੱਸਣਾ ਹੈਗਾ ਜੀ ਜਿੱਥੇ ਆਪਾਂ WhatsApp ਹੈ ਨਾ ਚੱਲਦਾ ਹੋਵੇ। ਈਮੇਲ ID ਤੁਸੀਂ ਆਪਣੀ ਮੈਂਸ਼ਨ ਕਰਨੀ ਤੇ ਤੁਸੀਂ ਨਾ ਆਪਣਾ ਆਧਾਰ ਕਾਰਡ ਜਿਹੜਾ ਹੈਗਾ ਬਈ ਉਹਦੀ ਪਿਕ ਜਿਹੜੀ ਹੈਗੀ ਆ ਸੈਂਡ ਕਰਨੀ ਹੈਗੀ ਆ। ਤਾਂ ਬੱਚੇ, ਆਧਾਰ ਕਾਰਡ ਦੇ ਉੱਤੇ ਜਿਹੜਾ ਤੁਹਾਡਾ ਐਡਰੈਸ ਹੈਗਾ ਆ, ਉਹ ਉਸ ਹੜ੍ਹ ਪੀੜਤ ਇਲਾਕੇ ਦਾ ਹੋਣਾ ਚਾਹੀਦਾ ਹੈਗਾ ਆ। ਤੁਸੀਂ ਸਾਨੂੰ ਆਧਾਰ ਕਾਰਡ ਦੀ ਜਿਹੜੀ ਫੋਟੋ ਜਿਹੜੀ ਭੇਜ ਸਕਦੇ ਹੋ ਤੇ ਜਿਹੜੀ ਗਵਰਨਮੈਂਟ ਦੇ ਉੱਤੇ ਜਿਹੜੀ ਵੈਬਸਾਈਟ ਦੇ ਉੱਤੇ ਲਿਸਟ ਹੈਗੀ ਜਾਂ ਜਿਹੜੀ ਗਵਰਨਮੈਂਟ ਵੱਲੋਂ ਜਾਰੀ ਕੀਤੀਆਂ ਹੋਈਆਂ ਲਿਸਟ ਹੈਗੀ ਆ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਹੜ੍ਹ ਆਇਆ ਹੈਗਾ, ਜੇ ਤੁਹਾਡਾ ਐਡਰੈਸ ਉੱਥੇ ਦਾ ਹੈਗਾ ਆ ਤਾਂ ਤੁਹਾਨੂੰ ਇਹ ਕੋਰਸ ਜਿਹੜਾ ਹੈਗਾ ਬਿਲਕੁਲ ਫ੍ਰੀ ਮਿਲ ਜਾਏਗਾ। ਅਸੀਂ ਉਹ ਕਨਫਰਮ ਕਰਕੇ, ਵੈਰੀਫਾਈ ਕਰਕੇ ਕਿ ਜਿਹੜਾ ਤੁਹਾਡਾ ਉਹ ਜਿਹੜਾ ਵਿਲੇਜ ਹੈਗਾ ਜਾਂ ਜਿਹੜਾ ਤੁਹਾਡਾ ਏਰੀਆ ਹੈਗਾ ਆ, ਉਹ ਹੜ੍ਹ ਪੀੜਤ ਇਲਾਕੇ ਦੇ ਵਿੱਚ ਆਉਂਦਾ ਹੈਗਾ, ਤਾਂ ਤੁਹਾਨੂੰ ਇਹਦੇ ਵਿੱਚ ਬਿਲਕੁਲ ਫ੍ਰੀ ਐਡਮਿਸ਼ਨ ਜਿਹੜੀ ਹੈਗੀ ਆ ਉਹ ਦੇ ਦਿੱਤੀ ਜਾਏਗੀ। ਸੋ ਦੋਸਤੋ, ਜੇ ਤੁਸੀਂ ਵੀ ਆਪਣੀ ਤਿਆਰੀ ਨੂੰ ਇੱਕ ਨਵੀਂ ਡਾਇਰੈਕਸ਼ਨ ਦੇਣਾ ਚਾਹੁੰਦੇ ਹੋ ਬੱਚੇ, ਜੇ ਤੁਸੀਂ ਵੀ ਸਰਕਾਰੀ ਨੌਕਰੀ ਵਾਸਤੇ ਤਿਆਰੀ ਕਰਨਾ ਚਾਹੁੰਦੇ ਹੋ ਔਰ ਉਹ ਬਿਲਕੁਲ ਫ੍ਰੀ ਕਰਨਾ ਚਾਹੁੰਦੇ ਹੋ, ਤਾਂ ਬੱਚੇ ਇਹਨਾਂ ਨੰਬਰਸ ਦੇ ਉੱਤੇ ਜਿਹੜਾ ਹੈਗਾ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਠੀਕ ਹੈ। ਤਾਂ ਇਹ ਇੱਕ Gyanm ਇੰਸਟੀਚਿਊਟ ਦਾ ਇੱਕ ਛੋਟਾ ਜਿਹਾ ਉਪਰਾਲਾ ਹੈਗਾ ਆ, ਕਿਉਂਕਿ ਬਹੁਤ ਸਾਰੀਆਂ NGOs, ਬਹੁਤ ਸਾਰੇ ਜਿਹੜੇ ਤੁਸੀਂ ਦੇਖਿਆ ਹੋਣਾ ਕਿ ਇਸ ਤਰੀਕੇ ਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਇਸ ਹੜ੍ਹਾਂ ਦੇ ਔਖੇ ਟਾਈਮ ਦੇ ਵਿੱਚੋਂ ਪੰਜਾਬ ਨੂੰ ਕੱਢਣ ਵਾਸਤੇ ਪੂਰੀ ਜ਼ੋਰ ਦੇ ਨਾਲ ਜਿਹੜੇ ਹੈਗੇ ਪੂਰੀ ਮਿਹਨਤ ਕਰ ਰਹੇ ਹੈਗੇ ਆ। ਤਾਂ ਇਹ ਵੀ ਇੱਕ ਉਪਰਾਲਾ Gyanm ਇੰਸਟੀਚਿਊਟ ਦਾ ਛੋਟਾ ਜਿਹਾ ਹੈਗਾ ਆ, ਜਿਹਦੇ ਨਾਲ ਅਸੀਂ ਉਹਨਾਂ ਹੜ੍ਹ ਪੀੜਤ ਇਲਾਕੇ ਦੇ ਬੱਚਿਆਂ ਦੀ ਮਦਦ ਕਰਨਾ ਚਾਹੁੰਦੇ ਆ। ਸੋ ਦੋਸਤੋ, ਜਲਦੀ ਤੋਂ ਜਲਦੀ ਸਾਨੂੰ ਆਪਣੇ ਜਿਹੜੇ ਈਮੇਲ ID ਤੇ ਤੁਸੀਂ ਆਧਾਰ ਕਾਰਡ ਦੀ ਫੋਟੋ ਭੇਜ ਸਕਦੇ ਹੋ, ਠੀਕ ਹੈ। ਤੇ ਉਹਦੇ ਵਿੱਚ ਅਸੀਂ ਕਨਫਰਮ ਕਰਕੇ, ਵੈਰੀਫਾਈ ਕਰਕੇ ਤੁਹਾਨੂੰ ਇਸ ਕੋਰਸ ਦੇ ਵਿੱਚ ਜਿਹੜਾ ਹੈਗਾ ਆ ਉਹ ਐਡ ਕਰ ਦਿੱਤਾ ਜਾਏਗਾ। ਤੇ ਦੋਸਤੋ, I hope ਕਿ ਤੁਹਾਨੂੰ ਜਿਹੜੀ ਹੈਗੀ ਸਾਰੀ ਜਾਣਕਾਰੀ ਇਸ ਕੋਰਸ ਦੇ ਬਾਰੇ ਸਮਝ ਲੱਗ ਗਈ ਹੋਵੇਗੀ, ਠੀਕ ਹੈ ਜੀ। ਤੇ ਮੈਂ ਉਮੀਦ ਕਰਦਾ ਹੈਗਾ ਕਿ ਤੁਸੀਂ ਜਰੂਰ ਇਸ ਕੋਰਸ ਨੂੰ ਜੁਆਇਨ ਕਰੋਗੇ ਤੇ ਆਪਣੀ ਤਿਆਰੀ ਨੂੰ ਇੱਕ ਨਵੇਂ ਮੁਕਾਮ ਤੱਕ ਲੈ ਕੇ ਜਾਓਗੇ। ਧੰਨਵਾਦ ਜੀ।